ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ, ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ। ਅੱਜ ਟੋਟਲ 6 ਨਗ ਤੁਹਾਨੂੰ ਦਿਖਾਉਣੇ ਆ। 3 ਮੱਝਾਂ ਬਿਲਕੁਲ ਸੂਈਆਂ ਸਵਾਈਆਂ ਦਿਖਾਵਾਂਗੇ ਤੇ 3 ਹੀ ਵਹਿੜਾਂ ਨੇ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਬਾਕੀ ਮਿਲਕ ਰਿਕਾਰਡ, ਕੀ ਰੇਟ ਭਾਅ ਪੜਤਾ ਰਹਿਣ ਵਾਲਾ ਅੱਜ ਇਹਨਾਂ ਪਸ਼ੂਆਂ ਦਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਦੋਸਤੋ। ਕੰਡਿਆਲ ਪਿੰਡ ਬਿਲਕੁਲ ਲੱਗ ਗਿਆ ਦੋਸਤੋ, ਸਰਹਾਲੀ ਮੰਡ ਪਿੰਡ ਵੀ ਥੋੜੀ ਦੂਰੀ ਤੇ ਆ। ਪੱਟੀ ਸ਼ਹਿਰ ਤੋਂ ਵੀ ਕੋਈ 5 ਕਿਲੋਮੀਟਰ 6 ਕਿਲੋਮੀਟਰ ਦੀ ਦੂਰੀ ਆ ਦੋਸਤੋ। ਸਰਹਾਲੀ ਤੋਂ ਤਕਰੀਬਨ ਕੋਈ 6-7 ਕਿਲੋਮੀਟਰ ਦੀ ਦੂਰੀ ਆ ਪਿੰਡ ਬੁਰਜ ਨੱਥੂਕੇ ਦੀ। ਬੁਰਜ ਰਾਏਕੇ ਪਿੰਡ ਵੀ ਬਿਲਕੁਲ ਆਹਮੋ ਸਾਹਮਣੇ ਪਿੰਡ ਨੇ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 13 ਫਰਵਰੀ ਆ। ਸਮਾਂ ਕੋਈ ਮਾਰਨਿੰਗ ਦੇ 11:30 12 ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਬਾਕੀ ਪਸ਼ੂ ਜਿੰਨੇ ਵੀ ਦਿਖਾਉਣੇ ਆ, ਖਾਸ ਤੌਰ ਤੇ ਇੱਕ ਆਪਣੀ ਰਿਕਵੈਸਟ ਹੁੰਦੀ ਆ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਵਿਸ਼ੇਸ਼ ਤੌਰ ਤੇ ਹੁੰਦੀ ਆ ਦੋਸਤੋ, ਜਿਹੜਾ ਕੋਈ ਖਰੀਦਦਾਰ ਵੀਰ ਆ ਰਿਹਾ ਘਰ, ਆਪਦੀ ਦੇਖ ਰੇਖ ਨਰਖ ਪਰਖਾ ਪਸ਼ੂ ਦੀ ਘਰ ਆਣ ਕੇ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜੋ ਪਸ਼ੂ ਆਪਣੇ ਦੁਆਰਾ ਦਿਖਾਇਆ ਜਾਂਦਾ ਦੋਸਤੋ, ਉਹਨੂੰ ਬਿਲਕੁਲ ਵੈਰੀਫਾਈ ਕਰ ਲਿਆ ਕਰੋ ਵੀ ਇੱਥੇ ਕੱਦ ਕਾਠ, ਹਾਈਟ, ਜੋ ਦੱਸਣ ਮੁਤਾਬਕ ਦੁੱਧ ਪੂਰਾ ਪ੍ਰੋਪਰ ਨਿਕਲਦਾ ਹੈ ਜਾਂ ਨਹੀਂ ਨਿਕਲਦਾ, ਉਹਦੀ ਪੂਰੀ ਤੁਸੀਂ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਕਿਉਂਕਿ ਪਸ਼ੂ ਵਪਾਰ ਦਾ ਕੰਮ ਅੱਗੋਂ ਓਨਰ ਮਾਲਕ ਜਿਹੜੇ ਵਪਾਰੀ ਵੀਰ ਨੇ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਕੋਈ ਖਰੀਦਦਾਰ ਵੀਰ ਆਵੇ, ਆਪਦੀ ਦੋ ਡੰਗ ਚੋ ਕੇ ਤਸੱਲੀ ਕਰ ਸਕਦੇ ਜੀ। ਆਓ ਲੈਂਦੇ ਆ ਵਧੇਰੇ ਡਿਟੇਲ ਬਾਈ ਹੈਪੀ ਤੋਂ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ?
ਹਾਂਜੀ, ਬਹੁਤ ਵਧੀਆ ਕਿਰਪਾ ਜੀ।
ਠੀਕ ਆ ਜੀ।
ਹਾਂਜੀ।
ਅੱਛਾ ਵੀਰ ਹੈਪੀ, ਜਿੱਦਾਂ ਕਿ ਅੱਜ ਆਪਾਂ ਦੱਸਤਾ ਵੀ 6 ਪਸ਼ੂ ਆ, 3 ਵਹਿੜਾਂ, 3 ਮੱਝਾਂ।
ਹਾਂਜੀ ਸੰਧੂ ਸਾਹਿਬ, ਵਹਿੜਾਂ ਦਾ 4 5 ਹੀ ਕੋਲ, ਦੋ ਵਿੱਚੋਂ ਵੇਚ ਗਈਆਂ ਏ, ਉਹ ਲੈ ਲਈਆਂ ਭਾਜੀ ਨਾਲ ਆਏ ਆ।
ਠੀਕ ਹੈ ਜੀ। ਚਲੋ ਕੋਈ ਗੱਲ, 2 ਸੇਲ ਹੋ ਗਈਆਂ ਫਿਰ।
ਹਾਂਜੀ ਹਾਂਜੀ, ਦੋ ਵੇਚ ਗਈਆਂ।
ਚਲੋ ਕੋਈ ਨਾ, 3 ਫਿਲਹਾਲ ਵਹਿੜਾਂ ਨੇ ਆ।
ਹਾਂਜੀ, ਤਿੰਨ ਵਹਿੜਾਂ ਤਿੰਨ ਹੀ ਮੱਝਾਂ ਆਪਣੇ ਤੋਂ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਮੱਝਾਂ ਫਿਰ ਸੂਆ ਮਤਲਬ ਕਿ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਅੱਜ ਹੈਗਾ?
ਇਹ ਸੂਈ ਕੋਈ ਇੱਕ ਮਹੀਨੇ ਦੀ ਆ, ਇੱਕ 10 ਦਿਨਾਂ ਦੀ, ਇੱਕ 20 ਦਿਨਾਂ ਦੀ ਆ ਜੀ। ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਸੇ ਤਰ੍ਹਾਂ ਜਿਹੜੇ ਪਸ਼ੂ ਆ ਕਿੰਨੇ ਕਿੰਨੇ ਦਿਨਾਂ ਦੇ ਸੂਏ ਆ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲੈਂਦੇ ਆ, ਤੋੜ ਕੇ ਚਲਾ ਕੇ ਦਿਖਾ ਦਿਆਂਗੇ ਤੇ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਮਝ ਵਿੱਚ ਆ ਸਕੇ। ਤੇ ਹੈਪੀ, ਪਹਿਲੇ ਨੰਬਰ ਤੇ ਆ ਜਿਹੜੀ ਆਪਣੇ ਕੋਲ ਨੀਲੀ ਦੀ ਮੈਂ ਆ।
ਇਸ ਦਾ ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ, ਦੂਜਾ ਸੂਆ ਸੂਈ ਆ।
ਹਾਂਜੀ, ਦੂਜਾ ਸੂਆ ਸੂਈ ਆ ਜੀ।
ਸਮਾਂ ਕਿੰਨਾ ਕੁ ਹੋ ਗਿਆ ਜੀ?
ਸੂਈ ਨੂੰ 10 ਦਿਨ ਹੋ ਗਏ ਆ, ਕੱਟਾ ਮਗਰ ਬੂਰਾ।
ਅੱਛਾ ਜੀ।
ਹਾਂਜੀ
ਲਓ ਜੀ, 10 ਦਿਨਾਂ ਦੀ ਸੂਈ ਆ, ਮਗਰ ਕੱਟਾ, ਬੂਰਾ ਕੱਟਾ ਮਗਰ, ਤੇ ਸੂਆ ਦੂਜਾ। ਠੀਕ ਆ ਜੀ। ਤੇ ਹੁਣ ਦੁੱਧ ਕਿੰਨੇ ਕੁ ਤੇ ਚੱਲਣ ਡਈ ਆ?
ਹਾਂਜੀ। ਸੰਧੂ ਸਾਹਿਬ, 12 ਕਿਲੋ ਦੁੱਧ ਹੋਊਗਾ, ਆਪਾਂ 11 ਕਿਲੋ ਕਹਿ ਕੇ ਦੇਵਾਂਗੇ ਝੋਟੀ।
ਅੱਛਾ ਜੀ,
ਹੁਣ ਜਿਹੜਾ ਮਿੰਤੀ ਵਾਲਾ ਹੋਊਗਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 12 ਕਿਲੋ ਪਰ 11 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। 11 ਕਿਲੋ ਜਿਹੜਾ ਚਵਾ ਇਹਦੇ ਥੱਲੇ ਹੁਣ ਹਾਜ਼ਰ ਆ। ਜਿਹੜਾ ਕੋਈ ਵੀਰ ਆ ਰਿਹਾ ਸੌਦਾ ਕਰਨ, ਆਪਦੀ ਚੋ ਕੇ ਦੋ ਟਾਈਮ ਬੇਸ਼ੱਕ ਤਸੱਲੀ ਤੁਸੀਂ ਕਰ ਸਕਦੇ ਜੀ। ਠੀਕ ਹੈ ਜੀ। ਬਿੱਲੀ ਮਣਕੀ ਅੱਖ, ਮੱਥਾ ਮੁੱਥਾ ਬੱਲਾ ਬਿਲਕੁਲ ਸਟੇਟ ਪਟਾ ਆਉਂਦਾ ਤੇ ਚਾਰੇ ਖੁਰ ਹਵਾਨੇ ਲੇਵੇ ਤੇ ਪੂਛ ਉੱਪਰ ਤੱਕ ਵਾਈਟ ਸਾਰੀ ਜਿਹੜੀ ਦੋਸਤੋ ਮਾਰਕਿੰਗ ਤੁਹਾਡੇ ਸਾਹਮਣੇ ਆ। ਕੱਦ ਵੱਡਾ, ਠੀਕ ਆ, ਵੱਡੇ ਕੱਦ ਦੇ ਵਿੱਚ ਆ ਤੇ ਸਿੰਗਲ ਖੱਡੀ ਦੀ ਆ, ਬਿਲਕੁਲ ਚਮੜੀ ਵੀ ਪਤਲੀ।
ਸੰਧੂ ਸਾਹਿਬ, ਵੱਡੀ ਝੋਟੀ, ਛੋਟੀ ਨਹੀਂ ਕਿ ਵੱਡੀ ਆ।
ਤੇ ਬਾਕੀ ਹੈਪੀ ਭਾਈ 11 ਕਿਲੋ ਦੁੱਧ ਦੱਸਿਆ, ਚੋਣ ਚਾਣ ਕਿੱਦਾਂ
ਮੈਂ ਕਹਿੰਦਾ ਜੀ ਇੱਕ ਨੰਬਰ ਹੋਊਗਾ, ਆਪਾਂ ਧਾਰਾਂ ਧੂਰਾਂ ਵਿੱਚੇ ਮਰਾ ਦੇਣੀਆਂ ਆਪਾਂ ਮਹੀਂ ਤਿੰਨਾਂ ਦੀਆਂ।
ਆ?
ਹਾਂਜੀ।
ਲੈ ਵੀ ਖੋਲ ਕੇ ਦਿਖਾ ਦਈਏ ਫਿਰ।
ਸੋ ਦੋਸਤੋ ਧਾਰਾਂ ਨਾਲ ਦੀ ਨਾਲ ਹੀ ਸਾਰੇ ਪਸ਼ੂਆਂ ਦੀ ਤਿੰਨੇ ਮੱਝਾਂ ਦੀਆਂ ਜਿਹੜੀਆਂ ਧਾਰਾਂ ਥੋੜ੍ਹੀਆਂ ਥੋੜ੍ਹੀਆਂ ਮਾਰ ਕੇ ਆਪਾਂ ਦਿਖਾ ਦਾਂਗੇ ਵਿੱਚ। ਬਾਕੀ ਥਣ ਚੱਡਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਤੋਰ ਲਓ ਜੀ, ਲਓ ਜੀ। ਸੋ ਬਾਕੀ ਦੋਸਤੋ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਹੋਰ ਥੋੜ੍ਹੀ ਨੇੜੇ ਤੋਂ ਦਿਖਾ ਦਈਏ। ਆ ਲਓ, ਅਗਲੇ ਨਾਲ ਅਗਲਾ ਸਾਈਜ਼ ਵਿੱਚ ਬਿਲਕੁਲ ਬਰਾਬਰ ਆ। ਤੇ ਚਵਾ ਪਸਮਾ ਦੀ ਵੀ ਤੁਹਾਨੂੰ ਨਾਲ ਦੀ ਨਾਲ ਹੀ ਦਿਸ ਪੈਣੀ ਆ, ਵਿੱਚ ਵਿੱਚ ਆਪਾਂ ਧਾਰਾਂ ਮਾਰ ਕੇ ਨਾਲ ਦੀ ਨਾਲ ਦਿਖਾਈ ਚੱਲਾਂਗੇ ਭਾਈ।
ਇਹ ਬੱਚਾ ਹੁਣ ਲਾ ਦਈਏ, ਬਾਹਰ ਹੀ ਲਾ ਦਈਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲੈ ਵੀ ਅੱਛਾ ਹੈਪੀ ਬਾਈ, ਕੀ ਡਿਮਾਂਡ ਕਰਦੇ ਆ ਭਰਾ ਇਹਦੀ?
ਸੰਧੂ ਸਾਹਿਬ, ਉਹੀ ਦਾ 1.30 ਵੀ ਕਰ ਲਈਏ, 1.35 ਵੀ ਕਰ ਲਈਏ, 1.20 ਚੋਂ ਮਾਨਤਾਨ ਕਰ ਦਾਂਗੇ,
ਹਾਂ, ਕਸਰਾ ਕੁਸਰਾ ਕੱਢ ਕੇ ਦੇਣੇ ਪਸ਼ੂ ਸਾਰੇ।
1.15 ਦੀ ਮੈਂ ਦੇ ਦਈਏ।
ਇਹ 1.15।
ਹਾਂਜੀ, ਹੋਰ ਤੁਹਾਡੀ ਕੋਈ ਗੁੰਜਾਇਸ਼ ਹੈਗੀ ਤਾਂ ਦੱਸੋ।
ਲਓ ਵੀ,
ਝੋਟੀ 1.20 ਦੀ 25 ਦੀ ਵਿਕਣ ਵਾਲੀ, ਦੁੱਧ 14 ਕਿਲੋ ਕਰੂਗੀ ਝੋਟੀ, ਆਪਾਂ ਤੋਂ ਕੱਲ੍ਹ ਹੀ ਆਈ ਹੈ ਜੇ।
ਲਓ ਲਓ ਦੋਸਤੋ, ਬਾਕੀ ਥੱਬਿਆਂ ਦੇ ਥੱਬੇ ਲੇਵਾ ਕਰਮ ਵਾਲੀ ਦਾ।
ਹਾਂਜੀ
ਬਾਕੀ ਚਵਾਈ ਜਿਹੜੀ ਆ ਦੋਸਤੋ ਕੋਈ ਵੀਰ ਦੋ ਟਾਈਮ ਚੋ ਕੇ ਕਰ ਸਕਦਾ, ਕਿਉਂਕਿ ਸੂਏ ਸੂਏ ਪਸ਼ੂ ਦਾ ਇਹ ਵਾਧਾ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਕਿਉਂਕਿ ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ।
ਸੰਧੂ ਸਾਹਿਬ ਦੀ ਹਾਂ ਨਾ ਹੀ ਆਪਾਂ ਦੇਣੀ, 1.12 ਦੀ ਝੋਟੀ ਦੇਣੀ ਆ, 1.12 ਦੀ ਬਸ।
1,15,000, 1.12 ਦੀ ਹਾਂ ਨਾ ਜਿਹੜੀ ਬਸ।
ਹਾਂ ਨਾ ਹੀ ਆ, 3000 ਹੋਰ ਮਾਨਤਾਨ ਕਰਤਾ ਜੋ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 1,12,000 ਦੀ ਜਿਹੜੀ ਯੈਸ ਨੋ ਆ।
ਦੁੱਧ 12 ਕਿਲੋ ਹੋਊਗਾ, 11 ਕਿਲੋ ਦੀ ਭਾਵੇਂ ਗਰੰਟੀ ਲੈ ਲੈ, ਭਾਵੇਂ ਆਪਣੇ ਘਰੇ 5 ਦਿਨ ਚੋਲੇ, ਭਾਵੇਂ ਵੀਡੀਓ ਕਾਲ ਦੇ ਵਿੱਚ ਵਾਲੇ।
ਠੀਕ ਹੈ ਭਰਾ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ 11 ਕਿਲੋ ਦੀ ਵੀਰਾਂ ਦਾ ਵੀ ਆਪਾਂ ਗਰੰਟੀ ਦੇ ਦਿਆਂਗੇ, ਚਾਹੇ ਇੱਥੇ ਆਣ ਕੇ ਕੋਈ 12 ਕਿਲੋ ਚੋਲੇ। ਅੱਗੇ ਆ ਗਈ ਕਾਲੀ ਮੋਹਰੀ, ਠੀਕ ਆ, ਇੱਕ ਰੰਗ ਬਿਲਕੁਲ ਬਲੈਕ।
ਮੈਂ ਕਹਿਣਾ ਸੰਧੂ ਉਧਰ ਦੀ ਝੋਟੀ ਇਹ ਦੋ ਬੰਦੇ ਲੈ ਕੇ ਆਏ ਸੀ, ਇੱਕ ਉਹਨਾਂ ਵੇਚ ਲਈ ਤੇ ਇੱਕ ਆਪਾਂ ਲੈ ਲਈ।
ਅੱਛਾ ਜੀ,
ਇਹ ਪਹਿਲਾ ਸੂਆ ਵਾ, 6 ਦੰਦ ਜੋ ਮੂੰਹ ਤੋਂ।
ਅੱਛਾ ਛਿੱਗੀ ਆ, ਕੰਨੀ ਵਾਲੇ ਦੰਦ ਖੜੇ ਆ।
ਹਾਂਜੀ, ਪਿਓਰ 6 ਦੰਦ। ਹਾਂਜੀ,
ਠੀਕ ਆ। ਤੇ ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ 20 ਦਿਨ ਹੋ ਗਏ, ਮਗਰ ਕੱਟੀ ਬੜੀ ਟੌਪ ਦੀ ਵੇਖ ਲਓ।
ਲਓ ਜੀ, 20 ਦਿਨਾਂ ਦੀ ਸੂਈ ਹੈ, ਮਗਰ ਕੱਟੀ ਆ।
ਆਹ ਕੱਟੀ ਜੋ ਮਗਰ ਕੱਟੀ ਚੰਗੀ ਸਾਂਭੀ ਸੁੰਭੀ ਕਿਸੇ ਨੇ।
ਬਾਕੀ ਝੋਟੀ ਆਪ ਦੋਸਤੋ ਇਹਦੀ ਥੋੜੀ ਜਿਹੀ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਗੱਲਬਾਤ ਦੱਸ ਦੂੰਗਾ, ਕੱਦ ਕਾਠ ਦੀ, ਠੀਕ ਆ।
ਨਾੜਾਂ ਨੂੜਾਂ ਵੇਖ ਲਓ ਕਿੰਨੀਆਂ ਲੇਵੇ ਦੇ।
ਮਗਰ ਕੱਟੀ ਇੱਕ ਵਾਰੀ ਤੁਸੀਂ ਦੇਖੋ, 20 ਦਿਨਾਂ ਦਾ ਸੂਆ। ਤੇ ਹੈਪੀ ਹੁਣ ਦੁੱਧ ਕਿੰਨੇ ਤੇ ਦੱਸਿਆ ਚੱਲ ਰਹੀ?
ਸੰਧੂ ਸਾਹਿਬ, ਇਹਦੇ ਕੋਲ ਦੁੱਧ ਹੋਊਗਾ 11 ਕਿਲੋ, ਆਪਾਂ 10 ਕਿਲੋ ਕਹਿ ਕੇ ਦਵਾਂਗੇ।
10 ਕਿਲੋ।
ਹਾਂਜੀ, ਐ ਨਿੱਗਰ ਲਵੇ ਦੀ ਥਣ ਥੁਣ ਵੇਖ ਲਓ ਕਿੱਦਾਂ ਦਾ, ਬਹੁਤ ਚਵਾਈ ਬਹੁਤ ਚੰਗੀ ਆ।
ਠੀਕ ਆ। ਲਓ ਵੀ ਦੋਸਤੋ ਚੰਗੀ ਜੰਮੀ ਪਲੀ ਆ ਕਰਮਾਂ ਵਾਲੀ, ਰਾਜੀ ਆ, ਜੰਮੀ ਪਲੀ ਪੂਰੀ ਆ, ਥੱਬਿਆਂ ਦੇ ਥੱਬੇ ਦੋਸਤੋ ਵੇਖੋ ਤੁਸੀਂ, ਪਿੱਠ ਪੂੜਾ ਚੌੜੀ ਆ ਉਤੋਂ,
ਉਹ ਵੇਖ ਲਓ, ਉਹਦੇ ਨਾਲ ਵੀ ਗਿੱਠ ਉੱਚੀ ਹੋਊਗੀ ਜਿਹੜੀ ਦੂਜੇ ਸੂਏ, ਪਹਿਲੇ ਨਾਲ 6 ਦੰਦ ਪਿਓਰ ਮੂੰਹ।
ਠੀਕ ਆ। 2-2 2.5-2.5 ਫੁੱਟ ਜਿਹੜਾ ਦੋਸਤੋ ਚੌੜਾ ਪੁੱਠਾ ਲੱਗਾ ਕਰਮਾਂ ਵਾਲੀ ਦੇ, ਜਿਵੇਂ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ। ਤੇ ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਚੰਗੀ ਵਜਨਦਾਰ ਆ, ਫੁੱਲ ਵਜਨਦਾਰ ਆ, ਵੱਡੀ ਝੋਟੀ ਆ, ਕੋਈ ਛੋਟੀ ਝੋਟੀ ਨਹੀਂ ਦੋਸਤੋ। ਕੱਦ ਵੀ ਚੰਗਾ ਸੋਹਣਾ ਵੱਡੀਆਂ ਝੋਟੀਆਂ ਦੇ ਵਿੱਚ ਆ। ਤੇ ਦੁੱਧ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ 10 ਕਿਲੋ।
ਆ ਲਓ।
ਮੈਂ ਕਹਿੰਦਾ 11 ਕਿਲੋ ਦੁੱਧ ਉਸ ਤੋਂ ਬਾਅਦ 10 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ ਜੀ,
ਹਾਂਜੀ, ਦੁੱਧ 11 ਹੀ ਕਿਲੋ ਹੋਊਗਾ।
ਠੀਕ ਹੈ।
ਕਿਲੋ ਕਿਲੋ ਤਾਂ ਘਰੇ ਦਾ ਵੀ ਬਗਾਨੇ ਥਾਂ ਜਾ ਕੇ ਡੰਗਰ ਫਰਕ ਪਾ ਜਾਂਦਾ, ਜਦੋਂ ਸੋਨਾ ਸੌ ਨਿਕਲੇ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ,
ਬਾਕੀ ਐਪੀ ਚੋਣ ਚੂਣ ਚੰਗੀ ਹੈ ਫਿੱਟ?
ਮੈਂ ਕਹਿੰਦਾ ਇੱਕ ਨੰਬਰ ਪਰ ਤਿੰਨਾਂ ਮੇਰੀਆਂ ਬੱਚੇ ਦਾ ਕੇ ਨੂੰ ਇਹ ਧਾਰਾਂ ਮਰਾ ਹੀ ਦੇਣੀਆਂ ਜਦੋਂ। ਹਾਂਜੀ, ਕਿਉਂਕਿ ਜਿਹਨੇ ਐਡੀ ਦੂਰੋਂ ਅਗਲੇ ਨੇ ਪੈਸੇ ਲਾਉਣੇ ਆ, ਆਪਾਂ ਵੀ ਰਕਮਾਂ ਲਾ ਕੇ ਲਿਆਂਦੀਆਂ।
ਹਾਂ ਬਿਲਕੁਲ ਜੀ ਬਿਲਕੁਲ। ਹਾਂ ਸਹੀ ਹੈ।
ਹਾਂਜੀ,
ਲਓ ਦੋਸਤੋ, ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ, ਪੂਰੀ ਵੱਡੀ ਝੋਟੀ ਆ। ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਬਾਕੀ ਨਾਲ ਦੀ ਨਾਲ ਜਿਹੜੇ ਦੋਸਤੋ ਇੱਕ ਵੀਡੀਓ ਦੇ ਵਿੱਚ ਤੁਸੀਂ ਦੇਖੀ ਜਾਓਗੇ ਵੀ ਚੁਆਈ ਚ ਵੀ ਇੱਕ ਨੰਬਰ ਆ ਇਹਨਾਂ ਝੋਟੀਆਂ ਦੀ।
ਸਾਨੂੰ ਤਾਂ ਵੇਖ ਲਓ ਕਿੱਡੀ ਝੋਟੀ ਆ, ਪਿੱਛਾ ਪੁੱਛਾ ਵੇਖ ਲਓ, ਉੜਾ ਮਾਲੀ ਆ ਤੇ ਝੋਟੀ ਕਾਦੀ ਆ।
ਹਾਂ ਬਿਲਕੁਲ ਜੀ ਬਿਲਕੁਲ। ਸੋ ਚੰਗੀ ਦੋਸਤੋ, ਚੰਗੀ ਸੇਵਾ ਦੇ ਵਿੱਚੋਂ ਆਈ ਹੈ ਕਰਮਾਂ ਵਾਲੀ, ਚੰਗੀ ਪਲੀ ਪੋਸੀ।
ਉਹਨਾਂ ਦੋ ਸੰਘ ਉਧਰੋਂ ਬੰਦੇ ਲੈ ਗਏ ਹਰਿਆਣੇ ਚੋਂ।
ਆ
ਹਾਂਜੀ,
ਲਓ ਜੀ, ਠੀਕ ਆ, ਠੀਕ ਆ। ਬੇਲ ਬੂਲ ਵੀ ਸਪੈਸ਼ਲ, ਕੱਦ ਵੀ ਵੱਡਾ, ਬੇਲ ਵੀ ਸਪੈਸ਼ਲ।
ਐ ਕਾਲੇ ਤਵੇ ਵਰਗੀ ਆ,
ਹਾਂ ਲਓ।
ਬੱਚੇ ਦਾ ਬੋਲਾ ਜ਼ਿਆਦਾ ਕਰਦੀ ਏ।
ਹੂੰ ਹੂੰ ਲਓ ਜੀ, ਮਗਰ ਵੀ ਕੱਟੀ ਆ ਤੇ ਝੋਟੀ ਆਪ ਵੀ ਦੋਸਤੋ ਨਵੀਂ ਆ ਤੇ ਚੰਗੀ ਸ਼ੌਕੀਨ ਆ, ਸੋਹਣੀ ਬਾਡੀ ਬਣਤਰ ਦੇ ਵਿੱਚ ਆ, ਚੰਗਾ ਸੋਹਣਾ ਸਰੀਰਕ ਢਾਂਚਾ ਮੈਂ ਇਹਦਾ, ਖੁੱਲੇ ਪਿੰਡੇ ਦੀ ਆ।
ਆਪ ਵੀ ਕੱਟੀ ਆ ਸੰਧੂ, ਮਗਰ ਵੀ ਕੱਟੀ ਆ।
ਠੀਕ ਆ। ਤੇ ਦੁੱਧ 11 10 11 10 11 ਤੇ ਕੋਈ ਵੀਰ ਆਣ ਕੇ ਤਸੱਲੀ ਕਰੇ।
ਸੰਧੂ ਅੱਗੇ ਵੇਲੇ ਲਵਾ ਲਵਾ ਐ ਬਹੁਤ ਚਵਾ ਕੇ ਪਸਮਾ ਕੇ ਤੁਹਾਨੂੰ ਬਹੁਤ ਚੰਗਾ ਬਣਾਉਂਦੀ ਆ।
ਲਓ ਜੀ, ਠੀਕ ਆ। ਤੇ ਪਸੰਦ ਆਊਗੀ ਦੋਸਤੋ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਬਾਕੀ ਰੇਟ ਪੁੱਛਦੇ ਆ। ਹੈਪੀ, ਕੀ ਕਰਦੇ ਆ ਮੁੱਲ ਇਹਦਾ?
ਸੰਧੂ ਸਾਹਿਬ ਮੁੱਲ ਇਹਦਾ ਭਾਵੇਂ ਇੱਕ ਵੀ ਪੰਜੀ ਕਰਾ ਲਓ, ਇੱਕ 15 ਝੋਟੀ ਦੇ ਦਈਏ, ਇੱਕ 10 ਦੀ ਦੇ ਦਈਏ।
ਹਾਂ ਹਾਂ, 1.15 ਦੀ। ਲੈ ਵੀ ਮਾਲ ਆਪਾਂ ਦੇਣਾ ਬੇਸ਼ੱਕ ਮਹਿੰਗਾ ਚਾਹੇ ਸਵਾਲਾ ਜਿਵੇਂ।
ਹਾਂਜੀ ਸੰਧੂ ਸਾਹਿਬ ਇੱਕ 8 ਦੀ ਝੋਟੀ ਦੇਣੀ ਆ, ਹਾਂ ਨਾ ਜਿਹੜੀ ਆ ਇੱਕ 8 ਦੀ ਹਾਂ ਨਾ ਹੀ ਆ, ਉੱਚੋਂ ਛੋੜ ਹੀ ਹੋਊਗੀ 400 500 ਬਸ।
1.8 ਦੀ। ਲੈ ਵੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਦੋਸਤੋ 1,08,000 ਦੀ ਇਹ ਝੋਟੀ ਮਿਲਦੀ ਪਈ ਆ।
ਸਭ ਦੇਦਾ ਕੋਈ ਨਹੀਂ, ਆਪਾਂ ਜਾਂ ਝੋਟੀ ਉਹ ਕਿੱਡੀ ਚੰਗੀ ਆ।
ਠੀਕ ਆ। ਚੰਗੀ ਵਜਨ ਵਜੂਦ ਵਾਲੀ ਆ, ਚੰਗੀ ਜੰਮੀ ਪਲੀ ਆ, ਕਰਮਾਂ ਵਾਲੀ, ਕੋਈ ਸ਼ੱਕ ਨਹੀਂ। ਕੋਈ ਇੱਥੇ ਆਣ ਕੇ ਕੋਈ ਵੀਰ ਨਿੰਦ ਨਹੀਂ ਸਕਦਾ ਹੈਗਾ। ਪਰ ਫਿਰ ਵੀ ਆਪਦੀ ਆ ਵੇਖੋ ਜੀ, ਚਵਾਈ ਵੀ ਤੁਸੀਂ ਵੇਖ ਸਕਦੇ ਜੀ, ਇਹੋ ਜਿਹੇ ਪਸ਼ੂ ਨੂੰ ਚਵਾਈ ਕਿਹੋ ਜਿਹੀ ਲੱਗੀ ਹੋਊਗੀ ਆ। ਲਓ, ਠੀਕ ਆ ਜੀ।
ਸਾਨੂੰ ਤਾਂ ਬਹੁਤ ਚੋਣ ਨਿਆਰੀਆਂ ਤਿੰਨੇ ਮਹੀਂ।
ਲਓ ਜੀ,
ਵੇਖੋ ਆਪਾਂ ਵੀ ਪੈਸੇ ਲਾ ਕੇ ਲਿਆਂਦੇ, ਅਗਲੇ ਵੀ ਪੈਸੇ ਲਾ ਕੇ ਖੜਨੇ ਆ ਇਸ ਕਰਨ।
ਬਸ ਬਸ ਜੀ।
ਹਾਂਜੀ,
ਅੱਛਾ ਲੈ ਵੀ ਹੈਪੀ ਵੀਰ, ਅਗਲੇ ਪਾਸੇ ਆਪਣੇ ਕੋਲ ਤੀਜੇ ਨੰਬਰ ਤੇ ਆ ਮੈਂ ਦੀ ਕੀ ਡਿਟੇਲ ਆ?
ਇਸ ਤੋਂ ਤੀਜਾ ਸੂਆ ਮੈਂ ਸੂਈ ਆ ਤੇ ਤੀਜਾ ਹੀ ਨੰਬਰ ਆ।
ਲਓ ਜੀ, ਤੀਜਾ ਨੰਬਰ ਤੇ ਤੀਜਾ ਹੀ ਸੂਆ, ਸਿੰਗ ਖੁੱਲੇ ਆ ਵੈਸੇ।
ਹਾਂਜੀ ਹਾਂਜੀ, ਡੇਰੀ ਦੇ ਮਤਲਬ ਦੀ ਬਹੁਤ ਚੰਗੀ ਮੈਂ।
ਠੀਕ ਆ ਜੀ, ਠੀਕ ਆ।
ਸਿੰਘ ਵੜਤੇ ਕਿਨੇ ਡੰਡ ਜੀ ਲਾ ਦੀ ਬੂਆ ਬੂਆ ਢੋਲ ਹੋ
ਤੁਸੀਂ ਵੇਖ ਸਕਦੇ ਵੱਡੇ ਆ ਕਿਸੇ ਨੇ ਉਵੇਂ ਤੇ ਬਾਕੀ ਹੈ ਗੁਲਾਈ ਦੇ ਵਿੱਚ ਸੀ, ਉੱਚੇ ਖੁੱਲੇ ਸਿੰਗ ਆ। ਤੇ ਅੱਛਾ ਹੈਪੀ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੀਜਾ ਸੂਆ?
ਦੱਸ ਦਾਂਗੇ। ਸਾਨੂੰ ਸਭ ਇੱਕ ਮਹੀਨਾ ਸੂਈ ਨੂੰ ਪੂਰਾ ਹੋ ਗਿਆ, ਜੋ ਵੇਲੋ ਕੱਟਾ ਜੋ ਮਗਰ ਇਹਦੇ।
ਅੱਛਾ ਜੀ।
ਹਾਂਜੀ,
ਲਓ ਜੀ, ਮਗਰ ਕੱਟਾ, ਮਹੀਨੇ ਕੁ ਦੀ ਸੂਈ ਆ। ਆਹ ਬੱਚਾ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜਿਓਂ ਦਿਖਾ ਦਈਏ। ਆਹ ਲੈ, ਆਹ ਲੈ, ਲਓ ਜੀ, ਆਹ ਕਟਾ ਜੇ ਮਗਰ। ਤੇ ਅੱਛਾ ਹੈਪੀ, ਦੁੱਧ ਦੀ ਗੱਲ ਕਰਨ ਲੱਗੇ, ਦੁੱਧ ਦਾ ਕੀ ਸਮਾਚਾਰ?
ਸੰਧੂ ਸਾਹਿਬ ਦੁੱਧ 9 ਕਿਲੋ ਹੋਊਗਾ, ਆਪਾਂ 8 ਕਿਲੋ ਕਹਿ ਕੇ ਦੇਵਾਂਗੇ।
ਹਾਂ,
ਆਪਣੇ ਤੋਂ ਸਵੇਰੇ ਅਜੇ ਆਈ ਮੈਂ, ਇਹ ਹੋਊਗਾ 9, ਆਪਾਂ 8 ਕਿਲੋ ਕਹਿ ਕੇ ਦੇਵਾਂਗੇ।
ਅੱਛਾ ਜੀ, ਠੀਕ ਹੈ ਜੀ।
ਤੇ ਇਹਦੇ ਮਾੜਾ ਦੱਦ ਗਈ, ਉਹ ਬੱਚੇ ਨੇ ਦੰਦ ਮਾਰੇ ਅਗਲੇ ਥਣਾਂ ਦੇ।
ਕਿਹੜੇ ਅਗਲੇ ਥਣਾਂ ਤੋਂ ਜ਼ਖਮ ਬਣੇ? ਜ਼ਖਮ।
ਹਾਂਜੀ ਹਾਂਜੀ
ਲਓ ਜੀ, ਅਗਲੇ ਥਣਾਂ ਤੇ ਦੋਸਤੋ ਜ਼ਖਮ ਜੇ ਤੁਹਾਨੂੰ ਦਿਸ ਰਿਹਾ ਮੁੱਢ ਤੇ, ਠੀਕ ਹੈ ਜੀ।
ਹਾਂਜੀ, ਕਿਉਂਕਿ ਉਹਨਾਂ ਦੰਦ ਮਾਰੇ ਬੱਚੇ ਨੇ, ਆਪਾਂ ਦੱਸਿਆ ਭਾਈ ਮੈਂ ਦਾ ਪਊ ਦੱਸਿਆ ਨਹੀਂ, ਐਡੀ ਦੂਰੋਂ ਆਉਣਾ,
ਤੇ ਆਹ ਲਓ ਜੀ,
ਸੱਚ ਦੱਸ ਕੇ ਸੰਧੂ ਸਾਹਿਬ ਦੇਣਾ ਆਪਾਂ, ਫਾਇਦਾ ਕੋਈ ਨਹੀਂ ਝੂਠ।
ਲਓ ਜੀ, ਜ਼ਖਮ ਜਿਹਾ ਬਣਿਆ ਵੈਸੇ ਥੋੜੀ ਟਿਊਬ
ਹਾਂਜੀ
ਹਾਂ, ਮਾੜੇ ਮਾੜੇ ਆ ਗਏ ਅਰਮਾਨ ਤਾਂ ਦੇ।
ਟਿਆ ਵਗੈਰਾ, ਠੀਕ ਹੈ ਜੀ, ਅਰਮਾਨ ਸੋਖਤਾ ਚ ਹੁੰਦਾ ਜਾਂਦਾ।
ਹਾਂਜੀ
ਬਾਕੀ ਦੱਸਣਾ ਫਰਜ਼ ਬਣਦਾ ਕਿਉਂਕਿ ਦੂਰੋਂ ਨੇੜਿਓਂ ਇੱਥੇ ਆਣ ਕੇ ਕੋਈ ਵੀਰ ਵੇਖੇ, ਬਾਅਦ ਚ ਇਤਰਾਜ਼ ਨਾ ਕੀਤਾ ਜਾਵੇ, ਠੀਕ ਹੈ ਜੀ। ਇੱਕ ਵਾਰੀ ਦੱਸ ਦਿੱਤਾ।
ਹਾਂਜੀ,
ਬਾਕੀ ਚੋਣ ਜਾਣ ਦੇ ਵਿੱਚ ਕੋਈ ਤਕਲੀਫ ਤਾਂ ਨਹੀਂ ਬਣਾਉਂਦੀ?
ਮੈਂ ਕਹਿੰਦਾ ਤੁਹਾਨੂੰ ਧਾਰਾ ਮੰਨੇ ਸੰਧੂ, ਐ ਕੋਈ ਦਿੱਕਤ ਨਹੀਂ, ਕੋਈ ਗੱਲਬਾਤ ਨਹੀਂ, ਚੋਣ ਵੀ ਪੋਲੀ ਹੋਊਗੀ।
ਠੀਕ ਆ, 8 ਕਿਲੋ ਧਾਰਾਂ ਬਿਲਕੁਲ।
ਹੋਊਗੀ 9, ਆਪਾਂ 8 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ
ਲੈ ਵੀ ਵੀਰ ਹੈਪੀ, ਇਹ ਵੀ ਖੋਲ ਕੇ ਤੋਰ ਦਈਏ।
ਹਾਂਜੀ,
ਲਓ ਦੋਸਤੋ, ਤੀਜਾ ਸੂਆ, ਮਹੀਨੇ ਕੁ ਦਾ ਸਮਾਂ, ਮਗਰ ਕੱਟਾ ਮੇਲ ਕਾਫ ਆ। 8 ਦਾ 9 ਕਿਲੋ ਦੁੱਧ ਦੇ ਵੀ ਘਰ ਦਾ ਹੋਊਗਾ, ਅੱਜ ਹੀ ਚੋਕੇ ਆਈ ਆ।
ਲਾਗੋਂ ਫੜੀ
ਬਾਕੀ 8 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰੇ। 8 ਕਿਲੋ ਧਾਰਾਂ ਇਹਦੇ ਥੱਲੇ ਹੋਣਗੇ ਹੁਣ ਮੌਕੇ ਤੇ ਮੌਜੂਦ, ਆਪਦੀ ਭਰਾ ਕੇ ਤਸੱਲੀ ਕਰ ਸਕਦਾ ਕੋਈ।
ਸੰਧੂ ਸਾਹਿਬ ਲੇਵਾ ਲੋਆ ਵੇਲੋ, ਮੈਂ ਉਹ ਦੁੱਧ 10 ਕਿਲੋ ਦੇਈ ਜਾਵੇ ਯਾਰਾਂ, ਪਰ ਆਪਣੇ ਕੋਲ ਜਿੰਨਾ ਹੁਣ ਆਪਾਂ ਦੁੱਧ 9 ਹੋਊਗਾ ਨਾ ਘਰ ਵਾਲਾ, ਪਰ 8 ਕਿਲੋ ਕਹਿ ਕੇ ਦੇਵਾਂਗੇ ਆਪਾਂ।
ਹਾਂ ਬਿਲਕੁਲ ਜੀ। ਆ ਲਓ ਜੀ, ਬਾਕੀ ਤੋਰਾ ਤਾਰਾ ਵੇਖੋ, ਥਣ ਇੱਕ ਸਾਰਾ, ਅਗਲੇ ਪਿਛਲੇ ਥਣ ਜਿਹੜੇ ਇੱਕੋ ਜਿਹੇ ਹੈਗੇ ਸਾਈਜ਼ ਵਿੱਚ।
ਥਣ ਲੇਵੇ ਦੀ ਸਾਫ ਹੈ, ਡੱਕਲਾ ਮੈਂ ਡੱਕਲਾ ਸਭ ਡੇਰੀ ਮਲਬਲ ਦੀ ਬਹੁਤ ਚੰਗੀ ਆ।
ਆ ਲਓ ਜੀ, ਲਓ ਜੀ। ਤੇ ਬਾਕੀ ਕੱਦ ਕੁੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਹੀ ਆ, ਕੋਈ ਛੋਟਾ ਮੀਡੀਅਮ ਦੀ ਹਾਈਟ ਨਹੀਂ ਗੀ ਹੈ, ਪਤਲੀ ਚਮੜੀ ਦੀ ਆ ਬਿਲਕੁਲ, ਐ ਗੰਢੇ ਦੇ ਛਿਲਕ ਜਿਹਾ ਜਿਹੜਾ ਦੋਸਤੋ ਚੰਮ ਆ, ਠੀਕ ਹੈ।
ਹਾਂਜੀ,
ਬਾਕੀ ਪੱਧਰੀ ਬਾਈ ਬੁਈ ਆਈ।
ਤੇ ਬਾਕੀ ਠੀਕ ਹੈ ਜੀ ਵੀ ਬਾਈ ਸ਼ਾਹੀ ਦਾ ਵਾਲਬਿੰਗ ਹੁੰਦਾ, ਬਾਕੀ ਆ ਕਰਮ ਵਾਲੀ ਦਾ ਬਾਈ ਸ਼ਾਹੀ ਦਾ ਕੋਈ ਵਾਲਬਿੰਗ ਨਹੀਂ, ਇੱਕੋ ਜਿਹਾ ਲੇਵਾ, ਸੱਜੇ ਖੱਬੇ ਜਿਹੜੇ ਬੰਨੇ ਮਰਜ਼ੀ ਤੁਸੀਂ, ਠੀਕ ਆ ਜੀ, ਨੱਕਾ ਚੈੱਕ ਕਰ ਲਓ।
ਸੰਧੂ ਸਾਹਿਬ ਲੈਵਲ ਵਧੀਆ ਐ ਸਾਫ ਸੁਥਰੀ ਜਿੰਨੀ ਜੀ। ਬਸ ਜੀ।
ਤੇ ਅੱਛਾ, ਤੇ ਹੈਪੀ ਕੀ ਮੰਗ ਮੁੱਲ ਵਾਲੀ ਦੀ?
ਸੰਧੂ ਸਾਹਿਬ ਜੇ ਮੈਂ ਹੁੰਦੀ ਸੱਜਰ ਆ ਤੇ ਫਿਰ ਮੈਂ 80,000 ਦੀ ਵੇਚਦੀ ਸੀ, 75 ਦੀ ਵੇਚਦੀ ਸੀ, ਹੁਣ 65,000 ਚ ਆਪਾਂ ਮਾਨ ਤਾਨ ਕਰ ਦਾਂਗੇ।
ਹਾਂ ਹਾਂ ਹਾਂ, 65 ਚੋਂ।
ਹਾਂਜੀ, 62,000 ਦੀ ਮੈਂ ਦੇ ਦਾਂਗੇ ਆਪਾਂ, ਹਾਂ ਨਾ ਹੀ।
ਠੀਕ ਹੈ ਜੀ।
ਹਾਂਜੀ, ਉਹ ਚੋਂ ਸ਼ੋਰ ਛੱਪਾ ਹੋਊਗਾ।
ਲਓ ਵੀ ਦੋਸਤੋ, 65,000, 65,000 ਮੰਗ ਡਿਮਾਂਡ 65,000 ਆ, 62,000 ਦੀ ਯੈਸ ਨੋ ਆ, ਵਿੱਚੋਂ ਛੋਟ ਛੱਪਾ ਮੌਕੇ ਤੇ।
ਹਾਂਜੀ,
ਮੱਝ ਤੁਸੀਂ ਵੇਖ ਲਈ ਆ, ਤੇ ਬਾਕੀ ਚੋਕੇ ਮੇਰਾ ਵੀਰ ਪਸਮਾ ਕੇ ਆਪਦੀ ਤਸੱਲੀ ਕਰ ਲਿਓ।
ਆ ਵੇਖ ਲਓ, ਸਾਰੀ ਸਾਫ ਸੁਥਰੀ ਮੈਂ
ਥਾਣਾ ਦੀ ਓਕੇ ਗਰੰਟੀ ਹੋਊਗੀ, ਉਹ ਚੱਕਰ ਨਹੀਂ।
ਥਣਾ ਜੇ ਦੁੱਧ ਹੀ ਆਪਾਂ ਜਿੰਨਾ ਦੱਸਣਾ ਕਿਲੋ ਕਿਲੋ ਘਰ ਦੱਸ ਅਗਲੇ ਦੇ ਘਰੇ ਭੇਜਾਂਗੇ।
ਲਓ ਵੀ, ਠੀਕ ਆ ਜੀ। ਬਾਕੀ ਹੈਪੀ ਬਾਈ ਕਿਸੇ ਪਸ਼ੂ ਦੇ ਵਿੱਚ ਭੂਰ ਛੱਟਾ ਫੁਹਾਰਾ ਆ ਤਾਂ ਦੱਸ ਦਿਆ ਜੀ।
ਹਾਂਜੀ, ਮੈਂ ਕਹਿੰਦਾ ਜੀ ਭੂਰ ਛਿੱਟਾ ਥਣ ਵਾਦੇ ਆਪਾਂ ਤੁਹਾਨੂੰ ਪਹਿਲੋਂ ਦੱਸ ਦਾਂਗੇ।
ਹਾਂ
ਇਹਦਾ ਪਤਾ ਭਾਈ ਜ਼ਖਮ ਤੋਂ ਆਪਾਂ ਉਸ ਵੇਲੇ ਦੱਸਣਾ ਜਿਹੜੀ ਗੱਲ, ਮੈਂ ਐਡੀ ਦੂਰੋਂ ਆਵੇ ਚੱਲ ਕੇ ਆਵੇ, ਦੱਸਿਆ ਨਹੀਂ ਜ਼ਖਮਾਂ ਥਣਾਂ ਦੇ ਜ਼ਖਮ ਆ, ਫਿਰ ਚੰਗੇ ਨਹੀਂ ਲੱਗੀਦਾ।
ਆ ਜਿਹੜੀ ਹੈਗੀ ਹੈ ਵਿੱਚ। ਹਾਂ ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ, ਤੇ ਨਾ ਟਾਈਮ ਅੱਗੇ ਆਉਣਾ ਲੋਕਾਂ ਕੋਲੋਂ।
ਅੱਛਾ ਬਿਲਕੁਲ ਜੀ, ਬਿਲਕੁਲ, ਟਾਈਮ ਚੋਂ ਟਾਈਮ ਕੱਢ ਕੇ ਆਉਣਾ ਹਰ ਇੱਕ ਨੇ।
ਹਾਂਜੀ, ਬਸ ਜੀ।
ਅੱਛਾ, ਤੇ ਹੈਪੀ ਬਾਈ ਇਹ ਅਸੀਂ ਮੱਝਾਂ ਆਪਣੇ ਕੋਲ ਫਿਲਹਾਲ ਤਿੰਨ, ਅੱਗੇ ਤਿੰਨ ਵਹਿੜਾਂ ਜੀ।
ਹਾਂਜੀ, 3 ਵਹਿੜਾਂ ਜੀ।
ਆਹ ਪਹਿਲੇ ਨੰਬਰ ਤੇ ਆਹ ਵਹਿੜ ਤੋਂ ਸਟਾਰਟ ਕਰ ਲਈਏ,
ਇਹ ਸੰਧੂ ਸਾਹਿਬ ਦੂਜਾ ਸੂਆ ਵਹਿੜ ਸੂਈ ਜੋ।
ਦੂਜਾ।
ਹਾਂਜੀ,
ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਜੀ ਅੱਜ?
ਇਹਨੂੰ ਸੰਧੂ ਸਾਹਿਬ 15 ਤੋਂ 20 ਦਿਨ ਗਾਂ ਨੂੰ ਸੂਈ ਨੂੰ ਹੋ ਗਿਆ। ਪਿਛਲੀ ਵੀਡੀਓ ਤੇ ਗਾਂ ਪਾਈ ਵੇਚੀ ਵੀ ਸੀ।
ਉਹ ਗੱਭਣ ਸੀ ਉਦੋਂ?
ਨਾ ਨਾ, ਸੂਈ ਸੀ, ਬੱਚਾ ਇਹਦਾ ਮਰ ਗਿਆ।
ਅੱਛਾ
ਪਿਛਲੀ ਵੀਡੀਓ ਭਾਵੇਂ ਕੱਢ ਕੇ ਤੁਹਾਡੇ ਚੈਨਲ ਦੇ ਵਿੱਚ 4 ਦਿਨ ਪਹਿਲਾਂ ਵੀਡੀਓ ਪਾਈ ਸੀ।
ਅੱਛਾ ਅੱਛਾ ਅੱਛਾ।
ਹਾਂਜੀ, ਦੁੱਧ ਹੋਊਗਾ 11 ਕਿਲੋ, ਆਪਾਂ 10 ਕਿਲੋ ਕਹਿ ਕੇ ਦੇਵਾਂਗੇ ਹੁਣ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦੁੱਧ 11 ਹੁਣ 10 ਕਿਲੋ ਵੀਰਾਂ ਦਾ ਕਹਿ ਕੇ ਦੇਵਾਂਗੇ। ਤੇ ਬਾਕੀ ਚਵਾਈ ਚੁਵੀ ਦੀ ਹੋਈ ਆ?
ਮੈਂ ਕਹਿੰਦਾ ਇੱਕ ਨੰਬਰ ਆ ਜੀ।
ਠੀਕ ਹੈ ਜੀ। ਤੇ ਹੁਣ ਇਸੇ ਤਰ੍ਹਾਂ ਹੀ ਬਸ ਬੱਚਾ ਨਹੀਂ ਹੈਗਾ ਥੱਲੇ ਹੁਣ?
ਨਹੀਂ ਸੰਧੂ, ਬੱਚਾ ਮਰ ਗਿਆ ਆਪਾਂ।
ਅੱਛਾ, ਉਦੋਂ ਹੈਗਾ ਸੀ ਨਾ ਬੱਚਾ?
ਹਾਂਜੀ ਹਾਂਜੀ, ਉਦੋਂ ਆਇਆ ਤੁਹਾਡੀ ਵੀਡੀਓ ਭਾਵੇਂ ਕੱਢ ਕੇ ਵਿਖਾ ਦਾਂਗੇ ਕਿਸੇ ਨੂੰ ਆਪਾਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 4-5 ਕੁ ਦਿਨ ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ ਵੀਰ ਹੈਪੀ ਦੇ ਘਰੋਂ, ਉਦੋਂ ਇਹਦੇ ਮਗਰ ਬੱਚਾ ਸੀਗਾ ਤੇ ਅੱਜ ਬੱਚਾ ਜਿਹੜਾ ਮਰ ਗਿਆ। ਚਲੋ ਕਾਰਨ ਕੁਛ ਵੀ ਹੋਇਆ।
ਸੰਧੂ ਸਾਹਿਬ, ਇਹ ਵੀ ਗਾਂ ਆਪਾਂ ਵੇਚਤੀ ਸੀ, ਉਹਨਾਂ ਨੇ 500 ਰੁਪਇਆ ਚਲੋ ਸਾਈ ਪਈ ਮੁੰਡੇ ਕੋਲ ਕੋਈ ਗੱਲਬਾਤ, ਉਹਨੇ ਫੋਨ ਫਾਨ ਨਹੀਂ ਚੁੱਕਿਆ, ਆਪਾਂ 2 ਦਿਨ ਉਡੀਕਦੇ ਰਹੇ, ਚਲੋ ਨਹੀਂ ਆਏ, ਗਾਂ ਆਪਾਂ ਉਦਾਂ ਵੀ ਵੇਚਤੀ ਸੀ।
ਹਾਂ ਹਾਂ,
ਹਾਂਜੀ, ਬਸ ਜੀ।
ਨਹੀਂ ਫੋਨ ਫਾਨ ਤਾਂ ਹੋਰ ਵੀ ਭੈਣ ਭਰਾਵਾਂ ਲੈਣ ਵਾਲੇ ਖਰੀਦਦਾਰਾਂ ਦੇ ਕਾਫੀ ਆਏ ਹੋਣੇ ਆ ਵੈਸੇ ਤੇ ਚਲੋ ਕਹਿ ਤਾ ਵੀ ਅਗਲੇ ਸਾਰਿਆਂ ਨੂੰ ਵੇਖੀ ਵੇਖੀ।
ਹਾਂਜੀ, ਵੇਗੀ ਆ ਜੀ, ਵੀ ਆਪਾਂ ਨੂੰ 500 ਪਾਈ ਉਹਨੇ ਬੰਨਦਾ ਤਾਂ ਆਪਾਂ 2 ਦਿਨ ਕਹਾ ਭਾਜੀ ਵੇਗੀ ਆ, ਤੇ ਜੇ ਉਹਨੇ ਬੰਦੇ ਨੇ ਫੋਨ ਚੁੱਕਿਆ, ਚਲੋ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ ਜੀ, ਅੱਜ ਆਪਾਂ ਸਾਹਮਣੇ ਕਰ ਦਿੰਦੇ ਆ ਜੀ। ਲਿਆਓ ਵੀ ਹੈਪੀ ਬਾਹਰ ਤੋਰ ਦਈਏ।
ਹਾਂਜੀ,
10 ਕਿਲੋ ਦੋਸਤੋ ਦੁੱਧ ਆ, ਪਹਿਲਣ ਵੱਛੀ ਸੂਈ ਆ,
ਸੰਧੂ ਚਾਰੂ ਚੂਰੂ ਬੜੀ, ਭਾਵੇਂ ਪਰਾਲੀ ਪਾਈ ਹੋਵੇ, ਏਡੀ ਚਾਰੂ ਆ।
ਪਹਿਲਣ ਵੱਛੀ ਸੂਈ ਆ। ਠੀਕ ਹੈ ਜੀ। ਹਾਂ ਲਓ,
ਸੰਧੂ ਮੂੰਹੋਂ ਵੀ 6 ਦੰਦ ਜੋ ਏ, ਆਪਾਂ ਚੈੱਕ ਵੀ ਕਰਵਾ ਦਿਆਂਗੇ, 6 ਦੰਦ ਜੋ।
ਠੀਕ ਹੈ ਜੀ। ਲਓ ਜੀ, ਮੂੰਹੋਂ ਦੰਦੀ ਛਿੱਗੀ ਆ ਤੇ ਕੱਦ ਉੱਚਾ, ਠੀਕ ਹੈ ਜੀ, ਵੱਡੇ ਕੱਦ ਦੇ ਵਿੱਚ ਦੁੱਧ ਵੀ ਕੋਈ ਵੀਰ 10 ਕੁ ਕਿਲੋ ਹੁਣ ਮੰਨ ਕੇ ਸੌਦਾ ਕਰ ਲੇ। ਠੀਕ ਹੈ ਜੀ।
ਸੰਧੂ ਹੋਊਗਾ ਯਾਰ, ਆਪਾਂ 10 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਠੀਕ ਹੈ ਜੀ। ਆ ਜੀ ਤੋਰ ਲਓ ਹੈਪੀ।
ਮੈਂ ਉਹਨੂੰ ਗਾਂ ਕਰ ਗਾਂ ਨੂੰ ਉਦੋਂ ਮੈਂ ਮਾਰਦੀ ਬੜੀ ਮੱਝਾਂ ਨੂੰ।
ਲਓ ਦੋਸਤੋ, ਇਹ ਵੈੜ ਆ, ਠੀਕ ਆ, ਤੇ ਪਸੰਦ ਆਈ ਜਿਹੜੇ ਵੀਰ ਨੂੰ ਆਪਦਾ ਸੌਦਾ ਕਰ ਲਿਓ, ਜਿੱਥੇ ਵੀ ਤਾਲਮੇਲ ਬਹਿੰਦਾ ਹੋਇਆ ਬਿਠਾ ਲਿਓ। ਬਾਕੀ ਰੇਟ ਪੁੱਛ ਦਿੰਦੇ ਆਪਾਂ।
ਸੰਧੂ ਸਾਹਿਬ, ਚੋਣ ਜਾਣ ਨੂੰ ਘਰ ਬਹੁਤ ਚੰਗੀ ਆ, ਦੁੱਧ 11 12 12 ਕਿਲੋ ਰਮਾਨ ਨਾਲ ਦੇਈ ਜਾਣਾ ਇਹਨੇ।
ਅੱਛਾ, ਤੇ ਮੁੱਲ ਕੀ ਕਰਾਂਗੇ ਇਹਦਾ ਜੀ?
ਸੰਧੂ ਸਾਹਿਬ, ਉਦੋਂ ਆਪਾਂ ਵੇਚੀ 30,000 ਦੀ ਗਾਂ ਆ, ਵੀ ਮੁੱਲ 34 ਕਰਾ ਲਓ, 35 30 ਦੀ ਵੇਚੀ ਸੀ।
ਹਾਂ ਹਾਂ,
ਹੁਣ ਆਪਾਂ ਹਾਂ ਨਾ ਹੀ 27,000 ਦੀ ਵੈੜ ਦੇ ਦਾਂਗੇ।
27,000 ਦੀ।
25,000 ਤੋਂ 200 ਰੁਪਿਆ ਛੋੜ ਹੋਊਗੀ 25,000 ਚੋਂ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੁਣ ਤਾਂ ਬੱਚਾ ਮਰ ਗਿਆ, ਤੁਹਾਨੂੰ ਪਤਾ ਘਾਟਾ ਤੇ ਪੈਣਾ ਹੀ ਹੈ ਫਿਰ।
ਲਓ ਵੀ ਭਰਾਵੋ, ਹਾਂ ਲਓ ਜੀ, 25,000 ਦੇ ਵਿੱਚੋਂ ਅੱਜ ਮਾਨਤਾਨ ਹੋ ਜਾਊਗਾ।
ਹਾਂਜੀ, ਛੋੜ ਹੋਊਗੀ ਸਿਰਫ ਜੀ, ਬਿਲਕੁਲ।
ਚਲੋ
ਜੇ ਆਪਾਂ 30 ਦੀ ਵੇਚੀ, ਝੂਠ ਨਹੀਂ ਮਾਰਨਾ, 500 ਰੁਪਿਆ ਸਾਈ ਵੀ ਆਈ ਬੰਦੇ ਦੀ।
ਠੀਕ ਆ ਠੀਕ ਆ।
ਹਾਂਜੀ, ਅੱਜ ਦਾ ਰੇਟ ਆ।
ਲਓ ਅੱਜ ਦਾ ਰੇਟ ਹੈ, ਚਲੋ ਉਹ ਤਾਂ ਉਦੋਂ ਦਾ ਰੇਟ ਸੀਗਾ ਤੇ
ਹਾਂਜੀ, ਉਹਨਾਂ ਦਾ ਬੱਚਿਆਂ ਨਾਲ ਕਹਿ ਹੀ ਦਿੰਦਾ, ਪਰ ਇਹ ਨਾ ਕੋਈ ਕਹੇ ਵੀ ਤੈਨੂੰ ਤੋਕੜ ਆ, ਆਪਾਂ ਤੈਨੂੰ ਵੀਡੀਓ ਕੱਢ ਕੇ ਫਾਦਾ, ਜਿਹੜਾ ਲਊ ਆਪਾਂ ਨੂੰ ਵੀਡੀਓ ਪਾ ਦਾਂਗੇ ਮਗਰ ਲਈ। ਅੱਜ ਤਾਂ ਆਪਾਂ 4 ਦਿਨ ਸਾਡੀ ਵੀਡੀਓ ਪਹਿਲੋਂ ਪਾਈ ਆ।
ਠੀਕ ਆ ਜੀ, ਠੀਕ ਆ ਠੀਕ।
ਹਾਂਜੀ
ਤੇ ਲਓ ਵੀ ਬਾਕੀ ਹੋਰ ਕੋਈ ਤਾਜ਼ੀ ਸੂਈ ਸਵਾਈ ਦੀ ਵੀ ਹੈਗੀ ਵੀਡੀਓ ਕੋਈ ਆਪਣੇ ਕੋਲ?
ਹਾਂਜੀ, ਸੰਧੂ ਸਾਹਿਬ ਆਪਾਂ ਉਹ ਵੀ ਮੰਗਾ ਦਿਆਂਗੇ।
ਠੀਕ ਆ ਵੀ।
ਹਾਂਜੀ
ਲਓ ਵੀ ਭਰਾਵੋ, ਇਹ ਹੋ ਗਈ ਗੱਲਬਾਤ ਪਹਿਲੇ ਨੰਬਰ ਵਾਲੀ ਵੈੜ ਦੀ। ਸੈਕਿੰਡ ਨੰਬਰ, ਦੂਜੇ ਨੰਬਰ ਤੇ ਆਹ ਵੈੜ ਆ ਗਈ ਆਪਣੇ ਕੋਲ।
ਸੰਧੂ ਸਾਹਿਬ, ਇਹ ਵੀ ਦੂਜਾ ਸੂਆ ਜੋ,
ਅੱਛਾ ਜੀ, ਲਓ ਜੀ, ਦੂਜਾ ਸੂਆ ਤੇ ਇਹਨੂੰ ਸਮੇਂ ਕਿੰਨਾ ਕਿੰਨਾ ਕੁ ਹੋ ਗਿਆ ਜੀ ਸੂਈ ਨੂੰ?
ਠੰਡੀ ਠੁੰਡੀ ਇਹ ਬਹੁਤ ਜ਼ਿਆਦੀ ਬੈੜ ਲਓ। ਸੰਧੂ ਸਾਹਿਬ, ਇਹਨੂੰ ਸੂਈ ਨੂੰ 2.5 ਤੋਂ 3 ਮਹੀਨੇ ਹੋ ਗਏ ਜੋ।
2.5-3 ਮਹੀਨੇ ਹੋ ਗਏ।
ਹਾਂਜੀ, ਫਾਇਦਾ ਕੋਈ ਆਪਾਂ ਭਾਜੀ 10 ਦਿਨ ਹੋ ਗਏ ਬੱਚਾ ਮਰੇ ਨੂੰ।
ਠੀਕ। ਹਾਂ ਹਾਂ, ਲਓ ਜੀ, 2.5-3 ਮਹੀਨਿਆਂ ਦੀ ਸੂਈ ਆ।
ਹਾਂਜੀ
ਬੱਚਾ ਤਾਂ ਤੁਸੀਂ ਇਤਨੇ ਲੈ ਕੇ ਆਂਦਾ ਅਗਲੇ ਘਰੋਂ।
ਹਾਂਜੀ, ਇਹ ਤੋਂ ਭੇਤਾਂ ਲਿਆਂਦੀ ਸੀ ਨਾ, ਸੀਲ ਠੰਡੀ ਤੇ ਦੇਖੋ ਲਓ।
ਲਓ ਲਓ ਜੀ, ਆਏ ਠੰਡੀ ਧੀਰੀ ਆ ਕਰਮਾਂ ਵਾਲੀ, ਚਾਹੇ ਕੋਈ ਵੰਗਾ ਪਾਵੇ ਨਾ ਪਾਵੇ।
ਹਾਂਜੀ, ਨਾ ਪਾਵੇ ਵੰਗੇ ਵੁੰਗੇ ਦੀ ਵੀ ਨਹੀਂ ਪਰਵਾਹ ਕੋਈ।
ਲਓ ਜੀ। ਅੱਛਾ ਹੈਪੀ, ਮੰਨ ਲਾ ਵੀ ਚਲੋ 2.5-3 ਮਹੀਨੇ ਦੀ ਸੂਈ ਆ ਤਾਂ ਦੁੱਧ ਹੁਣ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ, ਦੁੱਧ 9 ਕਿਲੋ ਹੋਊਗਾ, ਆਪਾਂ 8 ਕਿਲੋ ਕਹਿ ਕੇ ਦੇਵਾਂਗੇ।
9। ਠੀਕ ਆ ਜੀ।
ਹਾਂਜੀ,
ਬਾਕੀ ਚੋਣ ਚਾਂ ਤਾਂ ਚਲੋ ਦੋ ਦੋ ਧਾਰਾਂ ਮਾਰ ਹੀ ਦਿੱਤੀਆਂ ਆਪਾਂ।
ਮੈਂ ਕਹਿੰਦਾ ਸੰਧੂ ਸਾਹਿਬ, ਚਵਾਈ ਜਿਹੜਾ ਆਪਾਂ ਕੋਈ ਵੀ ਨਹੀਂ ਮਾੜਾ, ਦੁੱਧ ਭਾਵੇਂ ਕਿਲੋ ਖੰਡ ਘੱਟ ਦੱਸੋ, ਚਵਾਈ ਦਾ ਡੰਗਰ ਕੋਈ ਮਾੜਾ ਲੈਣਾ।
ਹਾਂ, ਸਹੀ ਹੈ, ਸਹੀ ਹੈ।
ਹਾਂਜੀ,
ਬਾਕੀ ਦੋਸਤੋ ਕੱਦ ਕੁੱਦ ਵੱਡਾ, ਨਿੱਗਰ ਆ ਜਿੰਨੀ ਆ, ਭਾਰੀ ਆ।
ਰੋਜ਼ ਸਮਝੋ ਦੁੱਧ ਕਿਲੋ ਖੰਡ ਘੱਟ ਚੱਲ ਜਾਂਦਾ, ਜੰਗਲੀ ਚਵਾਈ ਦਾ ਮਾੜਾ ਹੋ ਗਈ ਫਾਇਦਾ।
ਬਸ ਜੀ ਬਸ, ਚਲੋ ਉਹ ਤਾਂ ਵਾਧੂਗਾ, ਦੁੱਧ ਤਾਂ ਵਾਧੂਗਾ ਜੇ ਘੱਟ ਹੋਇਆ, ਪਰ ਮਾੜਾ ਚਵਾਈ ਵਾਲਾ ਉਹ ਨਹੀਂ ਘਾਟ ਪੂਰੀ ਹੁੰਦੀ।
ਹਾਂਜੀ, ਦੁੱਧ ਦੇ ਵੱਧ ਜਾਊਗਾ। ਹਾਂਜੀ
ਤੇ ਬਾਕੀ ਵਹਿੜ ਦੋਸਤੋ ਨਿੱਗਰ ਆ, ਕ੍ਰਾਸ ਅੰਗ ਦੇ ਵਿੱਚ ਆ।
ਸੰਧੂ ਸਾਹਿਬ, ਇਹ ਵੀ ਵੱਡੀ ਪੂਰੀ, ਤੇ ਇਹਨੂੰ ਕੋਈ 15-16 ਦੇ ਟੀਕਾ ਭਰਾਈ ਨੂੰ ਹੋ ਗਿਆ ਜੋ, ਪੂਰੀ ਜਾਤ ਬਾਤ ਵਾਲੀ 20 ਕਿਲੋ ਦੁੱਧ ਦਿੱਤਾ ਵੈੜ ਨੇ ਤਾਜੀ ਨੇ।
ਅੱਛਾ, ਅੱਗੇ ਬਣੀ ਵੀ ਹੈ, ਬਣੀ ਵੀ ਅੱਗੇ ਹੈ।
ਹਾਂਜੀ, ਆਪਣੇ ਤੋਂ ਕੱਲ ਹੀ ਜਾਈ ਚਾਰੂ ਵੱਲੋਂ ਗਾੜੀ ਪਰਾਲੀ ਖਾਈ ਜਾਂਦੀ ਹੋਵੇ ਲੋ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ, ਸੋ ਵਹਿੜ ਦੋਸਤੋ ਬਾਕੀ ਤੁਹਾਨੂੰ ਸਮਾਂ ਨੋਟ ਕਰਾ ਹੀ ਦਿੱਤਾ ਵੀ ਕਿੰਨੇ ਕੁ ਟਾਈਮ ਦੀ ਸੂਈ ਆ।
ਪੂਰੀ ਵੱਡੀ ਆ।
ਕੱਦ ਵੱਡਾ ਪੂਰਾ, ਜਿੱਡੀ ਆਪਾਂ ਨੋਰਮਲ ਗੱਲ ਕਰ ਲੈਂਦੇ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ 2.5-3 ਮਹੀਨਿਆਂ ਦੀ ਸੂਈ ਇਹ ਸੂਆ ਹੈਗਾ, ਕਿਉਂਕਿ ਬਿਨ ਬੱਚੇ ਤੋਂ ਨਾਲੇ ਅੱਗੋਂ ਆਇਆ ਕੋਈ ਵੀਰ ਤੋਕੜ ਮੰਨ ਕੇ ਸੌਦਾ ਕਰ ਲੇ।
ਸੰਧੂ ਸਾਹਿਬ, ਆਪਾਂ ਤਿੰਨਾਂ ਮਹੀਨੇ ਕਹਿੰਦਾ ਜਿੱਦਾਂ ਅਗਲਾ ਮਰਜ਼ੀ ਸੌਦਾ ਕਰੇ ਜਾਂਦੇ, ਦੁੱਧ ਆਪਾਂ ਇੰਨਾ ਚਵਾ ਕੇ ਦੇ ਦਾਂਗੇ।
ਹਾਂ, ਬਾਕੀ ਠੀਕ।
ਸੀਲ ਠੰਡੀ ਤੇ ਏਡੀ ਕਰਮਾਂ ਵਾਲੀ, ਭਾਵੇਂ ਚਮੜੇ ਨੂੰ ਵੇਖ ਲਓ। ਲਓ, ਨਹੀਂ ਜੀ, 8 ਕਿਲੋ ਦਾ ਦੁੱਧ ਵੇਖ ਲਓ।
12 ਕਿਲੋ ਕਿ ਕਿੰਨਾ ਦੱਸਿਆ ਦੁੱਧ? 8 8।
ਹਾਂਜੀ, ਲਓ ਵੇਖ ਲਓ,
ਠੀਕ ਹੈ। ਲਓ ਜੀ, ਲਓ
ਲਓ ਅਲਾ ਰੱਸਾ ਵੀ ਸੁੱਟਤਾ ਆਪਾਂ ਇਦਾਂ ਹੀ, ਗੱਲਬਾਤ ਹੀ ਨਹੀਂ ਕੋਈ ਤੇ। ਠੰਡੀ ਸੀਲ, ਜਿਹੜਾ ਮਰਜ਼ੀ ਭੈਣ ਭਰਾ ਕੋਈ ਚੋਲੇ, ਭਾਵੇਂ ਕੋਈ ਜਵਾਕ ਚੋਲੇ।
ਆ ਕਰੋ ਚੈੱਕ। ਦਾ ਕਮਾਲ ਗਏ,
ਹਾਂਜੀ,
ਕਮਾ ਲਓ।
ਉਹ ਪੂਰੀ ਵੱਡੀ, ਕੋਈ ਛੋਟੀ ਨਹੀਂ ਗੀ। ਆਪਣੇ ਤੋਂ ਕੱਲ ਹੀ ਅਜੇ ਆਈ ਆ, 2-4 ਦਿਨ ਆਈ ਤੋਂ 10 ਕਿਲੋ ਕਰ ਜੂਗੀ ਵੈੜ।
ਹੂੰ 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 ਹੂੰ। ਲਓ ਦੋਸਤੋ, 8 ਕਿਲੋ ਦੁੱਧ ਹੋਣੇ ਦੇ ਥੱਲੇ ਹੈਗਾ ਮੌਕੇ ਤੇ, 8 ਕਿਲੋ ਦੁੱਧ ਆ।
ਅੱਗੋਂ ਆ ਚੁੱਕਦੀ ਯਾਰ, ਕੀ ਕਰਨੀ ਆ।
ਤੇ ਬਾਕੀ ਆ
ਸੰਧੂ ਸਾਹਿਬ, ਤੁਹਾਨੂੰ ਪਤਾ ਗਾਂ ਸੇਵਾ ਦੀ ਨਾ ਪਾਵਾਂਗੇ ਤੇ ਨਾ ਉਂਝ ਉੱਡ ਜਾਣਾ।
ਬਸ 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 ਬਸ।
ਹਾਂਜੀ,
ਤੇ ਹੈਪੀ, ਕੀ ਇਹਦੀ ਮੰਗ ਮੁੱਲ?
ਸੰਧੂ ਸਾਹਿਬ, ਮੁੱਲ ਕਰਨ ਨੂੰ 24 ਕਰ ਲਈਏ, 25 ਕਰ ਲਈਏ, 22,000 ਦੀ ਵੈੜ ਦੇ ਦੇਗੇ,
ਆ ਬਿਲਕੁਲ ਐ ਜੈ ਜੀ ਗੱਲ ਹੀ ਕਾਦੀ ਹੈ ਕਿ 20 ਦੀ।
20,000 ਦੀ ਵੈੜ ਸੰਧੂ ਸਾਹਿਬ ਦੇ ਦਾਂਗੇ। ਹਾਂਜੀ ਹਾਂਜੀ, ਉੱਚੋ ਵੀ ਮਾਨਤਾ ਨਾਲ ਕਰਦੇ, 1000 ਰੁਪਇਆ ਛੱਡ, 19,000 ਦੀ ਵੈੜ ਦੇ ਦਾਂਗੇ।
ਠੀਕ ਆ ਵੀ। ਲਓ ਜੀ।
ਹਾਂਜੀ, ਬਿਲਕੁਲ ਜਾਇਜ਼ ਆ, ਸੱਜੇ ਰੁਪਇਆ 60-65 ਹਜ਼ਾਰ ਦੀ ਵੈੜ ਆ।
ਹਾਂ, ਉਹਨੇ ਬਾਕੀ ਵੱਡੀ ਆ, ਕੋਈ ਛੋਟੀ ਨਹੀਂ, ਕੱਦ ਕੁੱਦ ਵੱਡਾ ਦੋਸਤੋ।
ਹਾਂਜੀ
ਬਾਕੀ 8-9 8-9 ਕਿਲੋ ਕੋਈ ਵੀਰ ਚੋਈ ਜਾਊਗਾ ਆਰਾਮ ਨਾਲ।
ਸੰਧੂ ਸਾਹਿਬ, ਗੱਭਾ ਨਿਕਲ ਆਈ ਨਾ ਮੱਛੀ ਜਿਹਨੂੰ ਹੋਣੀ ਮਾੜੀ 25-30 ਹਜ਼ਾਰ ਦੀ ਦੇ ਦੇਈਦੀ ਆ, 15 16 16 ਹੋ ਗਏ ਟੀਕਾ ਭਰਾਏ ਨੂੰ।
ਠੀਕ ਹੈ ਵੀਰ ਜੀ।
ਹਾਂਜੀ
ਲਓ ਵੀ ਦੋਸਤੋ, ਅੱਗੇ ਆ ਗਈ ਇੱਕ ਲਾਸਟ ਵਿੱਚ ਆ। ਠੀਕ ਹੈ ਜੀ,
ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਜੋ, ਪਹਿਲਾਂ ਨਾ 6 ਦੰਦ ਮੂੰਹ ਤੋਂ ਸ਼ਾਇਦ
ਦੂਜਾ। ਅੱਛਾ ਜੀ, ਪਹਿਲਾਂ ਸੂਈ ਆ, ਸਮਾਂ ਕਿੰਨਾ ਕੁ ਹੋ ਗਿਆ ਜਿਹਨੂੰ?
6 ਦੰਦ ਸੂਈ ਨੂੰ ਇਹਨੂੰ 2-2.5 ਮਹੀਨੇ ਹੋ ਗਏ ਸੰਧੂ ਸਾਹਿਬ ਇਹਨੂੰ ਵੀ।
ਅੱਛਾ, 2-2.5 ਮਹੀਨੇ।
ਹਾਂਜੀ, 8 ਕੋ ਸੰਧੂ ਸਾਹਿਬ ਐ ਮਿੰਤੀ ਵਾਲਾ ਹੋਊਗਾ, 7 ਦੀ ਗਾਰੰਟੀ ਹੋਊਗੀ, ਦੁੱਧ 8 ਹੀ ਹੋਊਗਾ, 7 ਦੀ ਗਾਰੰਟੀ।
ਦੁੱਧ ਇਹਦੇ ਥੱਲੇ ਹੁਣ ਕੀ ਹੈ? 8 ਕਿੱਲੋ। ਠੀਕ ਹੈ ਜੀ।
ਠੰਡੀ ਧੀਰੀ ਇਹ ਵੀ ਬਹੁਤ ਜ਼ਿਆਦੀ। ਲਓ ਲਓ, ਇੱਧਰ ਇਹ ਲਓ, ਲਓ ਜੀ,
ਆਹ ਲਓ ਜੀ, ਲਓ ਜੀ, 8 ਕਿਲੋ ਦੁੱਧ ਆ ਤੇ ਇਹ ਵੀ ਸਮਾਂ ਤੁਹਾਨੂੰ ਦੱਸ ਹੀ ਦਿੱਤਾ ਵੀ 2 ਕੁ ਮਹੀਨੇ ਢਾਈ ਦੀ।
ਹਾਂਜੀ, ਇਧਰ ਲਓ
ਦੋ ਤੋਂ ਅੰਦਰ ਹੀ ਹਗੋਂ।
ਲਓ ਜੀ, 2 ਮਹੀਨੇ ਦੇ ਅੰਦਰ ਅੰਦਰ ਜਿਹੜਾ ਸਮਾਂ ਹੈਗਾ ਇਹਨੂੰ ਸੂਈ ਨੂੰ।
ਲਓ
ਬਾਕੀ ਬਿਨ ਬੱਚੇ ਤੋਂ ਆ।
ਨਾ, ਠੰਡੀਆਂ ਧੀਰੀਆਂ ਪੂਰੀਆਂ। ਹਾਂਜੀ, ਬੱਚਾ ਮਰ ਗਿਆ ਦਾ ਵੀ।
ਅੱਜ ਵਹਿੜਾ ਤਿੰਨੇ ਬਿਨ ਬੱਚੇ ਤੋਂ, ਇੱਕ ਤਾਂ ਬਿਲਕੁਲ ਤਾਜ਼ੀ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਆ। ਬਾਕੀ ਕੋਈ ਵੀਰ ਇਹ ਤੋਕੜਾਂ ਵਿੱਚ ਵੀ ਮੰਨ ਸਕਦਾ। 8-8 ਕਿਲੋ ਦੁੱਧ ਇਹਨਾਂ ਦੋ ਵਹਿੜਾਂ ਦੇ ਥੱਲੇ ਆ।
ਇਹ ਗੱਲ ਸੁਣੋ, ਉਹਦੇ ਕੋਲ 9 ਹੋਊਗਾ 8 ਕਿਲੋ ਕਹਿ ਕੇ ਦੇਵਾਂਗੇ, ਇਹਦੇ ਕੋਲ 8 ਹੋਊਗਾ ਆਪਾਂ 7 ਕਹਿ ਕੇ ਦੇਵਾਂਗੇ, ਉਹਦੇ ਕੋਲ 11 ਆਪਾਂ 10 ਕਹਿ ਕੇ ਦੇਵਾਂਗੇ।
ਹਾਂ, ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ, ਕੋਈ ਕਿਲੋ ਕਿਲੋ ਆਪਾਂ ਘੱਟ ਹੀ ਦੱਸਿਆ।
ਕਿਲੋ ਕਿਲੋ ਚਲੋ ਵਧੀਆ ਗੱਲ। ਤੇ ਲਿਆਓ।
ਹਾਂਜੀ, ਜੇ ਆਪਾਂ ਦੱਸਾਂਗੇ ਜਾ ਕੇ 10 ਤੇ ਨਿਕਲਿਆ 6 ਮਣ ਲਾਮਾ ਦੇਣਾ ਅਗਲੇ ਨੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਬਾਕੀ ਚੋਣ ਚਾਣ ਵਧੀਆ ਚੰਗੀ ਆ, ਹੱਥੀ ਚਵਾਈ ਆ। ਕਿਸੇ ਭੈਣ ਨੇ ਚਵਾਈ ਕਰਨੀ ਆ ਜਾਂ ਭਰਾ ਨੇ ਚਵਾਈ ਕਰਨੀ ਆ, ਆਰਾਮ ਨਾਲ ਤੁਸੀਂ ਕਰ ਸਕਦੇ ਜੇ। ਮੁੱਠੀ ਵਾਲਾ ਥਣ।
ਸੰਧੂ ਸਾਹਿਬ ਟੋਕਰੀ ਪੜੇ ਖਾ ਕੇ ਰੱਜਣ ਵਾਲੀ ਆ, ਵੀ ਚੌਂ ਜੀਆਂ ਦਾ ਗੁਜ਼ਾਰਾ ਕਰਨ ਵਾਲੀ ਆ।
ਹਾਂ ਬਿਲਕੁਲ ਜੀ।
ਤੇ ਵੇਖ ਲਓ, ਐ ਬਰਫ ਵਾਂਗੂ ਠੰਡੀ ਸੀ ਲੈ ਵੀ ਕਰਮਾਂ ਵਾਲੀ। ਨਹੀਂ ਗੱਲ ਇਹ ਕਾਲੀ ਹੈ, ਕੋਈ ਕਾਲੀਆਂ ਜਿਹੀਆਂ ਪੈਂਦੀਆਂ ਘਰਾਂ ਕੋਲਾਂ ਲੋਕ ਕੱਢਦੇ ਨਹੀਂਗੇ।
ਪਸਮੇ ਕਿੱਡੀ ਛੇਤੀ ਮਾਰੇ ਤਾਂ।
ਲਓ ਵੀ ਭਰਾਵੋ, ਇਹ ਲਾਸਟ ਵਿੱਚ ਵੈੜ ਸੀਗੀ ਤੇ ਇਹਦਾ ਮੁੱਲ ਕੀ ਕਰ ਦੇਣਾ ਅੱਜ ਫਿਰ?
ਸੰਧੂ ਸਾਹਿਬ ਨੂੰ ਛੋਟਾ ਗਿਫਟ ਹੀ ਦੇ ਦੇਣਾ ਆਪਾਂ, ਮੁੱਲ ਵੀ 18,000 ਦੀ ਵੈਟ ਦੇ ਦਈਏ।
ਆ ਠੀਕ ਹੈ ਜੀ,
ਸੰਧੂ ਸਾਹਿਬ 16,000 ਤੋਂ 200 ਨੋਟ ਛੋੜ ਹੋਣੀ 16,000 ਚੋਂ ਸਿਰਫ।
16 ਚੋਂ।
ਹਾਂਜੀ, ਤੇਰੇ ਪਤਾ ਵੈਟ ਸੱਜੇ ਹੋਵੇ ਨਾ ਬੱਚਾ ਹੋਵੇ ਤੇ ਵੈਟ ਹੋ 25-26 ਦੀ ਆ, ਪਰ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਆਪਾਂ ਦੇ ਦਿੰਦੇ ਆ।
ਲਓ ਵੀ, ਹਾਂ ਲਓ ਲਓ ਜੀ, 16,000 ਚੋਂ 200 ਰੁਪਇਆ ਛੋਟ ਹੈ।
ਹਾਂਜੀ, 16,000 ਤੋਂ 200 ਰੁਪਈਆ ਛੋੜ ਆ।
ਠੀਕ ਆ। ਸੋ ਵੈੜ ਦੋਸਤੋ ਤੁਸੀਂ ਦੇਖ ਲਈ ਆ, 8 ਕਿਲੋ ਦਾ 7 ਕਿਲੋ ਤੇ ਜਾਊਗੀ ਜੇ ਕੋਈ ਵੀਰ ਆਨਲਾਈਨ ਸੌਦਾ ਕਰਦਾ। ਇੱਥੇ ਆਣ ਕੇ ਕੋਈ ਚੋਲੋ।
ਸੰਧੂ ਸਾਹਿਬ ਇੱਥੇ ਚੋਲਾਂ ਦਾ ਪੱਠ ਚਵਾ ਦਾਂਗੇ, ਆਨਲਾਈਨ ਕੋਈ ਮੰਗਾਊਗਾ ਤਾਂ ਆਪਾਂ 7 ਕਿਲੋ ਕਹਿ ਕੇ ਭੇਜਾਂਗੇ।
ਠੀਕ ਆ ਜੀ, ਠੀਕ ਆ।
ਹਾਂਜੀ, ਉਹ ਦੂਰ ਦਰਾਡੇ ਡੰਗਰ ਤੋਂ ਚੱਲ ਜਾਂਦਾ, ਫਰਕ ਪਾ ਜਾਂਦਾ ਤੁਹਾਨੂੰ ਪਤਾ ਬਗਾਨੇ ਥਾਂ।
ਹੂੰ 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 ਚਲੋ ਕੋਈ ਗੱਲ ਨਹੀਂ ਬਾਈ।
ਹਾਂਜੀ
ਲਓ ਦੋਸਤੋ, ਇਹ ਵੈੜਾਂ ਦੇ ਰੇਟ ਆ ਜੈਨੂਅਨ ਤੇ ਛੋਟੇ ਛੋਟੇ ਜਿਹੇ ਰੇਟ ਆ। ਤੇ ਬਾਕੀ ਜਿਹੜੇ ਵੀਰ ਨੇ ਚਲੋ ਥੋੜੇ ਪੈਸੇ ਵੀ ਲਾਉਣੇ ਹੁੰਦੇ ਉਹਨਾਂ ਦੇ ਲਈ ਠੀਕ ਆ ਤਕਰੀਬਨ। ਠੀਕ ਆ। ਵਿੱਚ ਵਿਚਾਰੇ ਕਈ ਵਾਰ ਮੈਂ ਕਹਿੰਦਾ ਹੁੰਦਾ ਵੀ ਸੰਨ ਜਿਹਾ ਪਿਆ ਹੁੰਦਾ, ਕਈ ਵਾਰ ਪਸ਼ੂ ਲੇਟ ਕਸੇਟ ਸੂੰਦੇ ਆ ਵੀਰਾਂ ਦੇ ਕੋਲ 2-2 4-4 ਮਹੀਨਿਆਂ ਤੱਕ।
ਸੰਧੂ ਸਾਹਿਬ ਤੁਹਾਨੂੰ ਪਤਾ ਕੋਈ ਲੱਖ ਨਹੀਂ ਲਾਉਣ ਵਾਲਾ, ਮੈਂ ਤੇ ਕੋਈ 50,000 ਲਾਉਣ ਵਾਲਾ ਵੀਰ, ਕੋਈ ਗਾਂ ਦੇ ਲੱਖ ਨਹੀਂ ਲਾਉਣ ਵਾਲਾ, ਕੋਈ 10 15,000 20,000 ਲਾਉਣ ਵਾਲਾ।
ਬਿਲਕੁਲ ਹਾਂ ਸਹੀ ਆ, ਸਹੀ ਆ।
ਹਾਂਜੀ,
ਤੇ ਇਹ ਅੱਜ ਪਸ਼ੂ ਸੀਗੇ ਵੀਰ ਹੈਪੀ ਦੇ ਕੋਲ, ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਈਆਂ ਮੱਝਾਂ ਤੇ ਤਿੰਨ ਹੀ ਵੈੜਾਂ ਨੇ।
ਕੋਈ ਨਾ।
ਅੱਛਾ ਹਰਪ੍ਰੀਤ ਬਾਈ, ਬੋਲ ਦਈਏ ਨੰਬਰ 1।
ਫੋਨ ਨੰਬਰ 814673572 9456333237 ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਥੇ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ। ਠੀਕ ਹੈ ਜੀ। ਖਾਸ ਵਿਜ਼ਿਟ ਪਿੰਡ ਬੁਰਜ ਨੱਥੂ ਕੇ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।